ਜੀ ਸਰ ਆਪਣਾ ਆਪਣਾ ਨਾਮ ਦੱਸ ਕੇ ਤੇ ਕੀ ਕਿਹੜਾ ਲੱਗ ਵਿਨੋਦ ਕੁਮਾਰ ਸਵਾਗ ਮੰਡੀ ਨਮਕ ਮੰਡੀ ਸਾਡਾ ਕਦੇ ਕੰਮ ਸਾਡਾ ਕੰਮ ਗਰੋਸਰੀ ਗਰੋਸਰੀ ਆਈਟਮ ਹੈ ਤੇ ਕਦੀ 3-5 ਸਾਡੇ ਕੋਲ ਹਾਂਜੀ ਤੁਹਾਡੇ ਤੁਹਾਡੇ ਕੋਲ ਵੇਚਣ ਦਲੀਆਂ ਹੁੰਦਾ ਜੀ ਬ੍ਰਾਂਡਡ ਵੇਚੀ ਰਿਆ ਸੀ ਤੁਹਾਡੇ ਕੋ ਆਪਣਾ ਕੋਈ ਮਾਰਕਟਿੰਗ ਨਹੀਂ ਹੈਗੀ ਨਹੀਂ ਸੋردو ਗੱਲਬਾਤ ਕੀਤੀ ਨੂੰ ਬਾਦਸ਼ਾਹ ਬਣਾ ਲੈਣੀ ਚਾਹੀਦੀ ਹੈ ਕਿ ਦੁਕਾਨਦਾਰ ਦੀ ਵੀ ਜ਼ਿੰਮੇਵਾਰੀ ਸਫਾਈ ਬਿਲਕੁਲ ਜੀ ਡਿਵਾਈਡਡ ਜ਼ਿੰਮੇਵਾਰੀ ਹੁੰਦੀ ਹੈ ਸੀ ਪੂਰਾ ਆਪਣਾ ਖਿਆਲ ਰੱਖਾਂਗੇ ਜੀ ਅਸੀਂ ਕੰਨੇ ਜੀ ਦਸਤਾਨ ਸਸਤੇ ਅਪਲਾਈ ਕਰਦੇ ਸਫਾਈ ਦਾ ਖਿਆਲ ਰੱਖਦੇ ਤੁਸੀਂ ਤੋਂ ਬਹੁਤ ਦੁਕਾਨਦਾਰਾਂ ਨੂੰ ਇਹ ਫੀਲ ਕਰਨਾ ਚਾਹੁੰਦਾ ਬਈ ਸਾਰੇ ਆਪਣਾ ਸਹੀ ਮਾਲ ਵੇਚੋ तो कोई यह को है अफसर अपनी ड्यूटी डरन की कोई नहीं दुकान दे बैठे है कोई हरासमेंट कोई नी कुछ नहीं बड़े पोलाइटली दस है हाँ जी जो है दखाते जी बाकी अप्लाई करो अपना सफाई रखो ਅਜੀ ਸਰਪਲ ਨਾਮ ਤੇ ਕੱਢ ਗਏ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਬਤੌਰ ਅਸਿਸਟੈਂਟ ਕਿਫੋਡ ਫੂਡ ਸੇਫਟੀ ਦਾ ਨਾਮ ਪਰ ਕਿੱਥੇ ਅੱਜ ਜਗੀ ਕੀਤੀ ਆ ਰਹੀ ਹੈ ਜਿਹੜੀ ਅੱਜ ਇੱਥੇ ਹਾਪ ਦੇ ਵਿੱਚ ਸਵਾਕ ਮੰਡੀ ਹੈ ਉੱਥੇ ਅਸੀਂ ਚੈਕਿੰਗ ਕਰ ਰਹੇ ਹਾਂ ਤੋਂ ਅਸੀਂ ਜਿਹੜਾ ਹੁਣ ਮਾਰਵਾੜੀ ਪਚਾਪੜਾ ਹੈ ਇੱਥੇ ਸਾਡੀ ਟੀਮ ਖੜੀ ਹੋਈ ਹੈ ਇਸ ਵੱਲੋਂ ਵਰਤੋਂ ਦੇ ਚਿਪਸ ਵਗੈਰਾ ਬਣਾ ਕੇ ਰਿਛੇ ਜਾ ਰਹੇ ਸੀ ਅਸੀਂ ਵਰਤੋਂ ਦੇ ਚਿਪਸ ਦੇ ਜਿਹੜੇ ਹੈ ਸੈਂਪਲ ਲੈ ਲਏ ਆ ਇਹਨਾਂ ਨੂੰ ਅਸੀਂ ਫਿਰ ਦੇ ਲੈਬਰਾਟਰੀ ਦੇ ਲਈ ਜਾਂਚ ਲਈ ਭੇਜਾਂਗੇ ਚਲੋ ਅੱਜ ਕਿ ਦਿ ਰਾਤਾਂ ਦੇ ਵਿੱਚ ਨੂੰ ਚੰਦ ਪੈਸੇ ਕਰਕੇ ਹੀਰਾ ਫੇਰੀ ਕਰਦੇ ਪਰ ਦੇਖੋ ਅਸੀਂ ਲੋ ਜਿਵੇਂ ਜਿਸੀ ਸਵਾਂਖ ਮੰਡੀ ਦੇ ਵਿੱਚ ਆਏ ਸੀ ਸਵਾਂਖ ਮੰਡੀ ਦੇ ਵਿੱਚ ਜਿਹੜਾ ਮੇਨ ਮੇਜਰ ਸ਼ਾਪਸ ਆ ਜਿੱਥੋਂ ਅੰਮ੍ਰਿਤਸਰ ਦੇ ਵਿੱਚ 100 ਕਰਕੇ ਤੇ ਆਟਾ ਵਗੈਰਾ ਸਪਲਾਈ ਕੀਤਾ ਜਾਂਦਾ ਹੈ ਪਰ ਬੜੀ ਨਮਕਿਸਮਲ ਕੜਾ ਪੈ ਰਿਹਾ ਕਿ ਇਹਨਾਂ ਨੇ ਆਪਣੇ ਆਪ ਈਜ਼ਾਰ ਸਾਰਾ ਬੰਦ ਕਰ ਲਿਆ ਜਿਸ ਕਰਕੇ ਜਿਹੜਾ ਹੈ ਸਾਡੇ ਸੈਂਪਲੀਆਂ ਦੇ ਵਿੱਚ ਬਹੁਤ ਦਿੱਕਤ ਆਈ ਹੋਏ ਇਹਨਾਂ ਨੂੰ ਆਪ ਕਾਨੂੰਨ ਤੋਂ ਦੁਬਾਰਾ ਤੋਂ ਸੈਂਪਲ ਪ੍ਰਵਾਣੇ ਚਾਹੀਦੇ ਸੀ ਕੰਫੀਡੈਂਟਲੀ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਵਧੀਆ ਮੈਸੇਜ ਜਾਣਾ ਸੀ ਕਿ ਅਸੀਂ ਜਿਹੜਾ ਹੈ ਕਿਸੇ ਪ੍ਰਕਾਰ ਦੀ ਕੋਈ ਵੀ ਮਿਲਾਵਟ ਵਗੈਰਾ ਨਹੀਂ ਕਰ ਰਹੇ ਪਰੰਤੂ ਇਹਨਾਂ ਨੇ ਜੋ ਕੰਨਾ ਬੰਦ ਕਰ ਲਿਆ ਡਰ ਨਾਲ ਕੀਤੀਆਂ ਜਾਂ ਕਿਸੇ ਤਰ੍ਹਾਂ ਦੀ ਕੀਤੀਆਂ ਪਰੰਤੂ ਇਹ ਮੈਸੇਜ ਜਿਹੜਾ ਹੈ ਬਹੁਤ ਗਲਤ ਗਿਆ ਹੈ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਔਰ ਲੋਕਾਂ ਨੂੰ ਮੇਰੀ ਫੀਲ ਹੈ ਕਿ ਤੁਸੀਂ ਡੇਟਸ ਵਗੈਰਾ ਦੇਖ ਕੇ ਕੀ ਜਿਹੜਾ ਹੈ ਚਿਹਰੀ ਵਗੈਰਾ ਦੇਖ ਕੇ ਇਹ ਪੂਰਾ ਅਫਲ ਹੋਈ ਵੀ ਤੀ ਹੁੰਦਾ ਹੈ ਦੁਕਾਨਦਾਰ ਪੁਰਾਣੇ ਨਰਾਂਜਿਆਂ ਦਾ ਵੀ ਆਪਾਂ ਜਿਹੜਾ ਕੱਢ ਕੇ ਵੇਚ ਲਾ ਪੈਂਦੇ ਉਸ ਨਾਲ ਦਿੱਕਤ ਆ ਜਾਂਦੀ ਹੈ ਸੋ ਸਾਰੇ ਮੇਰੇ ਜਿੰਨੇ ਵੀ ਕੰਜ਼ਿਊਮਰ ਭੈਣ ਭਰਾ ਨੇ ਉਹਨਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਦੋਂ ਵੀ ਕੋਈ ਚੀਜ਼ ਲੈਂਦੇ ਹੋ ਵਰਤਨਾ ਰਿਲੇਟਡ ਤਾਂ ਉਹਦੀ ਜਿਹੜੀ ਐਕਸਪਾਇਰੀ ਵਗੈਰਾ ਜ਼ਰੂਰ ਚੱਕੋ ਸਰ ਇਹ ਕਿਹੜੇ ਕਿਹੜੇ ਸੈਪਲ ਪਰ ਗਏ ਹੋ ਅੱਜ ਅਸੀਂ ਅੱਜ ਸਿਰਫ ਚਿਪਸ ਦਾ ਸੈਂਪਲ ਲਿਆ ਹੈ ਵਰਤਵਾਲੇ ਤੇ ਹੋਰ ਅਸੀਂ ਇਸ ਸੈਂਪਲ ਜਿਹੜੇ ਹੈ ਕੰਟੀਨਿਊ ਲਾ